ਮੈਂ ਇੰਸਪੈਕਟਰ ਜਤਿੰਦਰ, ਐਸਐਚਓ ਥਾਣਾ ਕਲਾਨੌਰ। ਸੋ ਸਾਰੇ ਦੁਕਾਨਦਾਰ ਵੀਰਾਂ ਨੂੰ ਇਹੀ ਆਪਣਾ ਹਦਾਇਤ ਕਰਦਾ ਹਾਂ ਵੀ ਅ, ਲੋਹੜੀ ਦਾ ਤਿਉਹਾਰ ਆ ਰਿਹਾ, ਜਿਹਦੇ ਕਰਕੇ ਜਿਹੜੀ ਆ ਚਾਈਨਾ ਡੋਰ ਆ, ਇਹਦੀ ਵਰਤੋਂ ਜਿਹੜੀ ਆ ਬਿਲਕੁਲ ਹੀ ਨਾ ਕੀਤੀ ਜਾਵੇ। ਆਪ ਸਭ ਨੂੰ ਪਤਾ ਹੀ ਹੈ ਵੀ ਇਹ ਡੋਰ ਬਹੁਤ ਜ਼ਿਆਦਾ ਜਾਨਲੇਵਾ ਹੈ। ਸੋ ਮੇਰੀ ਸਾਰਿਆਂ ਨੂੰ ਹਦਾਇਤ ਹੈ ਵੀ ਨਾ ਹੀ ਚ- ਚਾਈਨਾ ਡੋਰ ਨੂੰ ਵੇ- ਅ, ਵੇਚਿਆ ਜਾਵੇ ਤੇ ਨਾ ਹੀ ਖਰੀਦਿਆ ਜਾਵੇ। ਖਾਸ ਕਰ ਪਤੰਗਬਾਜ਼ੀ ਕਰਨ ਵਾਲੇ ਜਿਹੜੇ ਬੱਚੇ ਸ਼ੌਕੀਨ ਨੇ ਪਤੰਗਬਾਜ਼ੀ ਦੇ, ਉਹਨਾਂ ਨੂੰ ਮੇਰੀ ਇਹ ਸਖਤ ਤਾੜਨਾ ਹੈ ਕਿ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ, ਤਾਂ ਕੋਈ ਕੋਈ ਅ, ਇਹ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਆ ਨਾ ਵਾਪਰ ਸਕੇ।
ਜੇ ਕੋਈ ਦੁਕਾਨਦਾਰ ਵੇਚਦਾ ਤਾਂ ਫਿਰ ਜੀ?
ਅ, ਇਹ ਬਿਲਕੁਲ ਸਾਡਾ ਕਲੀਅਰ ਹੈਗਾ, ਜੇ ਕੋਈ ਵੀ ਦੁਕਾਨਦਾਰ ਇਹ ਚਾਈਨਾ ਡੋਰ ਦੀ ਵਰਤੋਂ ਕਰਦਾ ਪਾਇਆ ਗਿਆ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।
ਸਰ, ਜਿਵੇਂ ਅੱਜ ਕੱਲ੍ਹ ਧੁੰਦ ਹੀ ਬਹੁਤ ਜ਼ਿਆਦਾ ਤੇ ਮਤਲਬ ਵਾਹਨ ਐਕਸੀਡੈਂਟ ਬੜੇ ਕਾਰਨ ਬਣਦੇ ਨੇ, ਉਹ
ਧੁੰਦ ਦੇ ਮੱਦੇਨਜ਼ਰ ਤੁਹਾਨੂੰ ਪਤਾ ਹੀ ਆ ਵੀ ਮੌਸਮ ਨੇ ਆਪਣੀ ਜਿਹੜੀ ਕਰਵਟ ਆ ਉਹ ਬਦਲੀ ਹੈਗੀ ਹੈ, ਜਿਸ ਦੇ ਕਰਕੇ ਆ, ਸਵੇਰ ਤੋਂ ਹੀ ਜਿਹੜੀ ਆ ਧੁੰਦ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਮੇਰੀ ਆਮ ਰਾਹਗੀਰਾਂ ਦੇ ਪਬਲਿਕ ਨੂੰ ਇਹੀ ਅਪੀਲ ਹੈ ਵੀ ਜੇ ਕੋਈ ਜ਼ਿਆਦਾ ਜ਼ਰੂਰੀ ਕੰਮ ਆ ਤੇ ਫੇਰ ਹੀ ਬਾਹਰ ਰੋਡ ਦੇ ਉੱਪਰ ਨਿਕਲੋ, ਅਦਰਵਾਈਜ਼ ਇਸ ਚੀਜ਼ ਨੂੰ ਥੋੜਾ ਜਿਹਾ ਸਫ਼ਰ ਤੋਂ ਥੋੜਾ ਜਿਹਾ ਗਰੇਜ਼ ਕਰੋ। ਜੇ ਕੋਈ ਜ਼ਿਆਦਾ ਤੁਹਾਨੂੰ ਐਮਰਜੈਂਸੀ ਆ ਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਸੀਟ ਬੈਲਟ ਲਾ ਕੇ, ਆਪਣੀ ਫਰੰਟ ਲਾਈਟ, ਫੋਗ ਲਾਈਟ ਸਾਰੀਆਂ ਅ, ਸਹੀ ਤਰੀਕੇ ਨਾਲ ਵਰਤੋਂ ਕਰਦੇ ਹੋਏ ਹੀ ਬਾਹਰ ਨਿਕਲੋ।
ਧੰਨਵਾਦ।